ਉਹ ਰੰਗ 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 ਹੌਸਲੇ।
ਓ ਕਮਾਲ ਚੱਲਦੀ ਹੋਈ ਕਬੱਡੀ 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 ਕਬੱਡੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਤੁਹਾਡੇ ਲਈ ਹੁਣ ਫਾਈਨਲ ਮੈਚ ਦੇ ਟੌਪ ਰੇਡਾਂ ਤੇ ਟੌਪ ਜੱਫੇ ਲੈ ਕੇ ਆਇਆ ਕਰਾਂਗੇ। ਜਿਹੜੇ ਪੂਰਾ ਫਾਈਨਲ ਮੈਚ ਨਹੀਂ ਦੇਖ ਪਾਉਂਦੇ, ਉਹਨਾਂ ਨੂੰ ਪੂਰਾ ਫਾਈਨਲ ਮੈਚ ਵਰਗਾ ਨਜ਼ਾਰਾ ਪੇਸ਼ ਕਰਿਆ ਕਰਾਂਗੇ। ਉਹਨਾਂ ਦੇ ਟੌਪ ਰੇਡਾਂ ਦੇ ਜੱਫੇ ਲੈ ਕੇ ਆਇਆ ਕਰਾਂਗੇ ਤੇ ਉਹਨੂੰ ਤੁਸੀਂ ਸ਼ੇਅਰ ਕਰ ਦਿਆ ਕਰੋ, ਵੱਧ ਤੋਂ ਵੱਧ ਹੋ ਸਕਦਾ ਲਾਈਕ ਕਰ ਦਿਆ ਕਰੋ। ਜਿਵੇਂ ਹੁਣ ਬਾਹਰ ਚੱਲ ਰਹੇ ਆ, ਉੱਥੋਂ ਦੇ ਲੈ ਕੇ ਆਵਾਂਗੇ। ਜੇ ਕੋਈ ਪੰਜਾਬ ਦਾ ਵੀ ਟੌਪ ਮੈਚ ਹੋਊਗਾ ਤਾਂ ਉਹ ਵੀ ਲੈ ਕੇ ਆਇਆ ਕਰਾਂਗੇ। ਚਲੋ ਫਿਰ ਆਜੋ, ਦੇਖੋ ਹੁਣ ਮੈਚ, ਫਿਰ ਲਓ ਨਜ਼ਾਰਾ। ਧੰਨਵਾਦ ਜੀ।
ਇਹ
ਪੰਜਾਬ ਕੇਸਰੀ ਆਜ਼ਾਦ ਕਬੱਡੀ ਕਲੱਬ ਦੀ ਟੀਮ ਦੀ ਤਰਫੋਂ ਕਬੱਡੀ ਪਾ ਦਿੱਤੀ ਹੈ। ਇੱਕ ਪਾਸੇ ਸ਼ਹੀਦ ਭਗਤ ਸਿੰਘ ਸਰਹਾਲਾ ਰਣੂਆ ਦੀ ਟੀਮ ਹੈ। ਛਪੰਜਵੇਂ ਖੇਡ ਮੇਲੇ ਦਾ ਇਹ ਛਪੰਜਵਾਂ ਫਾਈਨਲ ਆ। ਮੰਦਰਾ ਬਚ ਕੇ, ਅੱਜ ਲੱਗਦਾ ਸ਼ਨੀ ਭਾਰੀ ਲੱਗਦਾ। ਲਓ, ਅਗਲੀ ਕਬੱਡੀ ਬਲਵੀਰ ਸਿੰਘ ਦੱਲੇ ਦੀ ਹੈ। ਉਧਰ ਟੋਰਾਂਟੋ ਪੰਜਾਬੀ ਸਪੋਰਟਸ ਕਬੱਡੀ ਕਲੱਬ ਦੇ ਹੈਰੀ ਮੰਡੇਰ, ਜਸਵੀਰ ਕਲਾਰ, ਜਰਨੈਲ ਮੰਡ, ਹੈਪੀ ਸੰਘਾ ਮਨਤੂਰ, ਕੁਲਵੰਤ ਸ਼ਾਹ ਜੀ, ਜਸਦੀਪ ਟਵਾਣਾ, ਕੋਲਾ ਵੀਰ, ਸਤਵਿੰਦਰ ਸੋਤਾ, ਬੂਟਾ ਚਾਲ ਜੀ, ਤਰਲੋਚਨ ਮੰਡ, ਲਖਵਿੰਦਰ ਚਾਲ, ਪ੍ਰਿੰਸ ਸੈਣੀ, ਸੁੱਖਾ ਰੰਧਾਵਾ, ਜਸਵਿੰਦਰ ਢੀਂਡਸਾ ਤੇ ਨਵਜਿੰਦਰ ਸਿੰਘ ਪੰਢੇਰ, ਬੂਟਾ ਸੋਤਾ ਤੇ ਕੁਲਦੀਪ ਹਰਦੇਵ ਢੀਂਡਸਾ, ਸਾਰੇ ਭਰਾਵਾਂ ਦਾ ਧੰਨਵਾਦ।
ਬਾਲ ਚਿੱਟੀ ਵਾਲਾ ਬਹੁਤ ਵਧੀਆ ਨੰਬਰ ਜੋੜਨ ਦੇ ਵਿੱਚ ਕਾਮਯਾਬ। ਚੱਲ ਵੀ ਬਾਗੀ, ਆ ਬਾਗੀਆਂ ਪਾਉਂਦਾ ਫਿਰਦਾ ਮੁੰਡਾ ਸੁਲਤਾਨਪੁਰ ਲੋਧੀ ਦੇ ਏਰੀਏ ਦਾ। ਆ ਪਈ ਹੋਈ ਕਬੱਡੀ ਦੇ ਉੱਪਰ ਬੜੇਗਾ ਵਾਲਾ ਸਤਨਾਮ ਸਿੰਘ ਹੁਣ ਕੋਸ਼ਿਸ਼ ਕਰਦਾ ਟੱਕਰਨ ਦੀ। ਇਹ ਖਡੂਰ ਸਾਹਿਬ ਵਾਲਾ ਸੱਤੂ ਮੈਦਾਨ ਦੇ ਵਿੱਚ ਬੱਲੇ ਬੱਲੇ ਹੁੰਦੀ ਹੋਈ। ਆਹ ਦੋ ਖਿਡਾਰੀਆਂ ਦੇ ਦਰਮਿਆਨ ਚੱਲਦਾ ਸੰਘਰਸ਼। ਕਬੱਡੀ ਕਬੱਡੀ ਕਬੱਡੀ, ਐਨ ਹੁੱਲੇ ਹੁਲਾਰੇ ਆ ਵੱਜਦੀ ਹੋਈ ਖੇਚੇ ਆ ਹਾਂ ਕਲੱਬ ਸਰਹਾਲਾ ਰਣੂਆ, ਇਸ ਕਲੱਬ ਦਾ ਵੀ ਨਾਮ ਵੱਡਾ। ਆ ਜਲਾਲਪੁਰੀਆ ਕੋਸ਼ਿਸ਼ ਕਰਦਾ ਡੱਕ ਲੈਣ ਦੀ। ਆ ਕਮਾਲ ਹੋਈ ਪਈ, ਫੜੇ ਜਲਾਲਪੁਰੀਏ ਪਾਲੇ ਦੇ, ਆ ਵਰਲੇ ਹੀਰੇ ਮੁੜਦੇ, ਆ ਜੱਟ ਹਾਥੀ ਦੇ ਗੁੱਗੂ ਗਿੱਲ, ਆ ਤਿੰਨੋਂ ਝੂਮ ਝੂਮ ਕੇ ਤੁਰਦੇ, ਆ ਝੂਮ ਝੂਮ ਕੇ ਤੁਰਦੇ। ਹਾ ਹਾਂ ਜਲਾਲਪੁਰੀਏ ਪਾਲੇ ਦਾ ਕੇਸਰੀ ਨਾਮ ਵੱਡਾ, ਆ ਰਾਜੂ ਦਾ ਨਾਮ ਵੀ ਵੱਡਾ ਖੇਡ ਕਬੱਡੀ ਦੇ ਵਿੱਚ।
ਮੈਨੂੰ ਲੱਗਦਾ ਵੀ
ਫਿਰ ਉਹੀ ਜਲਾਲਪੁਰੀਆ, ਫਿਰ ਉਹੀ ਪਾਲਾ ਐਂ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ। ਕਬੱਡੀ ਕਬੱਡੀ ਹੇ ਪੁਆਇੰਟ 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 ਦੇਖਦੇ ਵੀ ਧਾਵੀ ਦੇ ਹਿੱਸੇ ਦੇ ਵਿੱਚ ਅੰਕ ਜੋੜਦਾ ਹੋਇਆ ਜਲਾਲਪੁਰੀਏ ਪਾਲੇ ਦੇ ਲਈ। ਅਗਲੀ ਕਬੱਡੀ ਮੈਦਾਨ ਦੇ ਵਿੱਚ ਪਾਉਣ ਦੇ ਵਾਸਤੇ ਬਾਗੀ, ਫਿਰ ਵੇਖਦੇ ਵੀ ਵਧਦਾ ਹੋਇਆ ਕਬੱਡੀ ਖਿਡਾਰੀ। ਬਾਗੀ ਦੀ ਰੇਡ ਪਈ ਹੋਈ, ਐਨ ਬਾਗੀਆਂ ਪਾਉਂਦਾ ਹੋਇਆ ਮੁੰਡਾ, ਕਮਾਲ ਕਰਦਾ ਹੋਇਆ ਖਿਡਾਰੀ ਫੜੀ ਜਾਂਦਾ। ਸੁੱਖਾ ਪੰਡਾਲ ਕਾਲੋਂ ਦੇ ਏਕਮ ਸੀ ਕਹਿਰ ਜਾਫੀ। ਗੱਲ ਪੰਜਾਬ ਦੀਆਂ ਸੱਥਾਂ ਵਿੱਚ ਛਾਈ ਹੋਈ ਹੈ, ਕੌਮ ਜੱਗ ਦੇ ਉੱਤੇ ਹੈ ਪੰਜਾਬੀਆਂ ਦੀ।
ਪਾਲੇ ਤਿੰਨ ਜੱਫਿਆਂ ਤੇ ਸੌ ਡਾਲਰ ਦੁੱਲੇ।
ਕੌਮ ਜੱਗ ਦੇ ਉੱਤੇ ਪੰਜਾਬੀਆਂ ਦੀ ਛਾਈ ਹੋਈ ਹੈ। ਮਨੀ ਆਓ ਆਓ ਆ ਆ ਆ
ਬਲਵੀਰ ਜੌਲ ਉਹਨਾਂ।
ਜੂ ਤੇ ਦੰਦਾਂ ਥੱਲੇ ਜੀਭ। ਮੈਚ ਬਰਾਬਰੀ ਤੇ ਹੈ, ਇੱਕ ਇੱਕ ਜੱਫਾ ਲੱਗਿਆ ਅੱਜ ਸਮੇਂ, ਪਰ ਹਾਸ ਸਮੇਂ ਤੱਕ ਗੱਲਾਂ ਕੀ ਹੋਣਗੀਆਂ? ਲਓ ਗੁਰਦਿੱਤ ਤੇ ਦੂਸਰੇ ਪਾਸੇ ਬਾਗੀ, ਬਾਗੀ ਤੇ ਗੁਰਦਿੱਤ, ਬਾਗੀ ਤੇ ਗੁਰਦਿੱਤ, ਸਰਹਾਲਾ ਰਣੂਆ ਦੇ ਦੂਸਰੇ ਪਾਸੇ ਆਜ਼ਾਦ ਆਜ਼ਾਦ ਅਜ਼ਾਦ ਪੰਜਾਬ ਕੇਸਰੀ ਗੁਰਦਿੱਤ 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 ਤੇ ਬਾਗੀ ਬਾਗੀ।
ਦੇ ਵਿੱਚ ਪਈ ਹੋਈ ਕਬੱਡੀ ਦੇ ਉੱਪਰ ਕਿਹੜਾ ਕਿਹੜਾ ਦੇਖਦੇ ਨੇ ਇਧਰਲੇ ਪਾਸੇ। ਲਾਉ ਫਿਰ ਜੱਫਾ ਦੇ ਹੁੰਦੀ ਹੋਈ ਕਮਾਲ ਲਾ ਬਹਿ ਬਹਿ ਕਰਦਾ ਨੌਜਵਾਨ। ਬਹੁਤ ਸ਼ਾਨਦਾਰ ਪ੍ਰਦਰਸ਼ਨ ਵੱਲੋਂ ਏਵਨ ਰੂਫਿੰਗ। ਸੋ ਅੰਬੇ ਦੀਆਂ ਤਿੰਨ ਕਬੱਡੀਆਂ ਦੇ ਉੱਪਰ ਸੌ ਡਾਲਰ ਦੇ ਮਾਨ ਸਨਮਾਨ ਹੋਣਗੇ। ਲਾ ਮੈਦਾਨ ਦੇ ਵਿੱਚ ਲਾਲਪੁਰੀਆ ਬਾਲਾ, ਹਾਂ ਕੋਸ਼ਿਸ਼ ਕਰਦਾ ਡੱਕਣ ਦੀ, ਹਾਂ ਅੱਖਰ ਦੇ ਪੈਰ ਪਾਣ। ਲਓ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਮਨੀ ਵਾਧਾ ਹੋਇਆ ਕਬੱਡੀ ਖਿਡਾਰੀ ਸਤਨਾਮ ਸਿੰਘ, ਆਹ ਸਿੱਖ ਸਰਦਾਰ ਨੌਜਵਾਨ ਡੱਕਣ ਦੀ ਕੋਸ਼ਿਸ਼ ਕਰਦਾ, ਐਨ ਉਖੜਦੇ ਪੈਰ ਹੜਦਾ ਹੋਇਆ ਪਿੱਛੇ, ਆਹ ਸੱਜੇ ਖੱਬੇ ਸੱਜੇ ਖੱਬੇ ਹੁੰਦਾ ਹੋਇਆ ਮਨੀ ਸੰਧੂ ਚੱਟੇ ਵਾਲਾ ਪੰਜਾਬ ਕੇਸਰੀ। ਆ ਦੂਸਰੇ ਪਾਸੇ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣੂਆ। ਲਓ ਹਾ ਹਾ ਮਿੱਠੂ ਕੋਸ਼ਿਸ਼ ਕਰਦਾ ਹੈ ਡੱਕਰਨ ਦੀ, ਕਮਾਲ ਹੋਈ ਬਈ ਦੋ ਖਿਡਾਰੀਆਂ ਦੇ ਦਰਮਿਆਨ। ਹਾਂ ਭੱਜਾ ਜਾਂਦਾ ਨੌਜਵਾਨ, ਬਹੁਤ ਵਧੀਆ ਨੰਬਰ, ਬਹੁਤ ਵਧੀਆ ਨੰਬਰ ਤਾਂ ਆ ਗਈ।
ਬਲਵੀਰ ਸਿੰਘ ਦੀ ਪਈ ਹੋਈ ਕਬੱਡੀ ਹੈ। ਸਰਹਾਲਾ ਰਣੂਆ ਦੀ ਟੀਮ ਸ਼ਹੀਦ ਭਗਤ ਸਿੰਘ ਦੀ ਨਾਮ ਦੇ ਉੱਤੇ ਮਹਾਨ ਸ਼ਹੀਦ ਦੀ ਯਾਦ ਦੇ ਵਿੱਚ ਬਣੀ ਹੋਈ। ਪਰ ਉਧਰ ਦੇਖਿਓ ਝਾਵਟ ਹਜੇ ਹਜੇ ਏ
ਤਿੰਨ ਕਬੱਡੀਆਂ ਦੇ ਸੌ ਡਾਲਰ ਹੈ ਬਲਵੀਰ ਸਿੰਘ ਜੀ, ਉਹਨਾਂ ਦਾ ਧੰਨਵਾਦ। ਲਾਓ ਇਧਰਲੇ ਪਾਸੇ ਮੈਦਾਨ ਦੇ ਵਿੱਚ ਪੁਆਇੰਟ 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 ਦਾ ਇਸ਼ਾਰਾ, ਸਮੇਂ ਵਾਲੀ ਘੜੀ ਕਿਸ ਚੰਦਰੇ ਨੇ ਘੜੀ ਦੀ ਬਲਵਾਨ ਦੁਨੀਆ ਦੇ ਸਾਰੇ ਬਹੁਤ ਵੱਡੇ ਸਹਿਯੋਗ ਦੇ ਨਾਲ। ਆ ਦੂਸਰੇ ਪਾਸੇ ਕੋਸ਼ਿਸ਼ ਚੱਲਦੀ ਹੈ, ਮਿੱਠੂ ਆ ਮਿੱਠੂ ਡੱਕਣ ਦੀ ਕੋਸ਼ਿਸ਼ ਕਰਦਾ। ਹੁਣ ਦੇਖਦਾ ਮੈਂ ਕਮਾਲ, ਦੋ ਸੁਪਰ ਪਿੜਦੇ ਹੋਏ ਆ ਵੈਨਕੂਵਰ ਦੇ ਵਿੱਚ ਲੱਗਿਆ ਰੌਣਕਾਂ, ਫਿਰ ਕਬੱਡੀ ਕਬੱਡੀ ਹੋਈ ਪਈ ਹੈ। ਪੁਆਇੰਟ ਰੇਡਰ ਦੇ ਹਿੱਸੇ ਦੇ ਵਿੱਚ ਅੰਕ ਜੁੜਦਾ ਮਾਮਾ ਦਾ ਪੀਤਾ ਕਿ ਲੋਕੋ ਫੜਨੇ ਸੌਖੇ ਨਹੀਂ,
ਆਹ ਦੁੱਲਾ ਲੱਖਾ ਤੇ ਕੁਲਜੀਤਾ ਤੇ ਬਾਗੀ ਦੀ ਕਬੱਡੀ ਦੇ ਉੱਪਰ ਸੱਤੂ, ਖਡੂਰ ਸਾਹਿਬ ਦੀ ਪਵਿੱਤਰ ਧਰਤੀ। ਓ ਓ ਤਰ੍ਹਾਂ ਵੱਡੀ ਰੌਣਕ ਲੱਗਦੀ ਹੈ, ਸਭ ਦਾ ਧੰਨਵਾਦ ਹੈ। ਉਧਰ ਦੇਖਦੇ ਹਾਂ ਵੀ ਪਈ ਹੋਈ ਕਬੱਡੀ ਮੈਦਾਨ ਦੇ ਵਿੱਚ ਇੱਕ ਨੂੰ ਹੋ ਕੇ ਸੀ, ਪਰ ਅੱਜ ਕਹਿੰਦੇ ਅੱਜ ਕਹਿੰਦੇ ਮੰਡੇਰ ਸਾਹਿਬ ਇਹ ਅੰਬਾ ਹੈ। ਮੈਦਾਨ ਦੇ ਵਿੱਚ ਕੀ ਹੋਊ, ਕੀ ਹੋਊ? ਸਮਾਂ ਪਿਛਲੀ ਵਾਰੀ ਸਮਾਂ ਬੀਤ ਗਿਆ ਸੀ, ਪਰ ਹੁਣ ਸਮਾਂ ਹੁਣ ਸਮਾਂ ਹੋਰ ਹੋਊ ਕਿ ਨਹੀਂ? ਹੁਣ ਸਮਾਂ ਹੋਰ ਹੋਊ।
ਕਿ ਕਬੱਡੀ ਨਾਲ ਗੂੜਾ ਰਿਸ਼ਤਾ ਤੇ ਗੀਤਾਂ ਵਿੱਚ ਟੋਪੀ ਵਾਲਾ ਕਿੱਲ ਜੜਦਾ। ਆਓ ਰੱਖੇ ਰੱਖੋ ਸਾਂਭ ਕੇ ਸਰੀਰ ਸਾਰੇ ਵੇਲੀਓ, ਇਹ ਜਵਾਨੀ ਨਹੀਂ ਲੱਭਦੀ, ਜਵਾਨੀ ਨਹੀਂ ਲੱਭਦੀ। ਆਹ ਗੱਭਰੂ ਕਬੱਡੀ ਖੇਡਦੇ, ਪੱਟਾਂ ਤੇ ਥਾਪੀ ਵੱਜਦੀ, ਐਨ ਥਾਪੀਆਂ ਵੱਜਦੀਆਂ ਨੇ ਅੰਬਾ। ਔਰ ਦੂਸਰੇ ਪਾਸੇ ਫੜਿਆ ਗੁੱਟ, ਵੱਜ ਗਈ ਕੈਂਚੀ ਹੈਪੀ ਸਿੰਦਲਾ ਵਾਲਾ। ਕਮਾਲ ਚੱਲਦੀ ਹੋਈ ਕਬੱਡੀ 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 ਹੇ ਹਾਂ ਹਾਂ ਇਹ ਹੈ ਸੁਰ।
ਸੋਹਣੇ ਸੋਹਣੇ ਜਹਾਜ਼ਾਂ ਵਿੱਚ ਬਿਠਾਇਆ, ਕਈਆਂ ਨੂੰ ਦਿੱਤੇ ਮੋਟਰਸਾਈਕਲ। ਉਹ ਦੂਸਰੇ ਪਾਸੇ ਉਹ ਸੱਤੂ, ਸੱਤੂ ਤੇ ਮਨੀ ਬਲਜੀਤ ਸਿਆਂ ਹੋ ਭੱਜ ਕੇ, ਕਿਸੇ ਤਰ੍ਹਾਂ ਦਾ ਡਾਊਟ ਨਾ।
ਲਓ ਰੇਡ ਇਧਰ ਮੈਦਾਨ ਵਿੱਚ ਪੈ ਗਈ ਪੁੱਠੀ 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 ਪੁੱਠੀ। ਆ ਆਪਣੇ ਦੰਦ ਜੀਨ ਦੀ ਕੰਧ ਵਰਗੀ ਮਜ਼ਬੂਤੀ ਨਾ, ਜਦ ਪੈ ਗਈ ਪੁੱਠੀ ਕੈਂਚੀ ਕੋਈ ਗੱਲ ਕਸੂਤੀ ਨਾ ਵੀ ਲੱਗ ਸਕਦਾ ਕਿ ਨਹੀਂ। ਲਓ ਸਮੇਂ ਨੇ ਕਰਨਾ ਫੈਸਲਾ। ਮੈਦਾਨ ਦੇ ਵਿੱਚ ਬੱਲੇ ਬੱਲੇ ਕਰਾਉਣ ਵਾਲੀ ਗੱਲ ਕਰਦਾ ਕਿ ਸੀ ਬਲਵਿੰਦਰ ਫਿੱਡੂ ਘੋੜਾ ਲੰਮੀ ਪਾਰੀ ਦਾ ਬਾਗੀਆਂ ਪਾਉਂਦਾ ਹੋਇਆ। ਬਾਗੀ ਵੀ ਜਾਨਦਾਰ ਕਬੱਡੀ ਖਿਡਾਰੀ ਹੈ, ਸ਼ਾਨਦਾਰ ਖੇਡ ਹੈ। ਔਰ ਉਧਰਲੇ ਪਾਸੇ ਮੈਦਾਨ ਵਿੱਚ ਸਾ ਕੁਲਦੀਪ ਸਿੰਘ ਦਾ ਪੁੱਤਰ ਬੜਿੰਗਾ ਪਿੰਡ ਵਾਲਾ ਸੱਤੂ ਕੋਸ਼ਿਸ਼ ਕਰਦਾ ਹੋਇਆ, ਸਫਲਤਾ ਇਸ ਖਿਡਾਰੀ ਦੇ ਕਦਮ ਚੁੰਮਦੀ। ਵੀ ਮਲਕ ਜ਼ਕੀਉੱਲਾ ਦੀ ਪਈ ਹੋਈ ਕਬੱਡੀ, ਚੱਕ ਬੁੱਢੇ ਪਿੰਡ ਵਾਲਾ ਲਹਿੰਦੇ ਪੰਜਾਬ ਦਾ ਮਲਕ ਵਿਦਿਆ ਵਿੰਦਾ ਵੀਰ। ਔਰ ਦੂਸਰੇ ਪਾਸੇ ਇਹ ਹੈ ਖਡੂਰ ਸਾਹਿਬ ਵਾਲਾ ਸੱਤੂ, ਬਹੁਤ ਵਧੀਆ ਸੁਭਾਅ ਦਾ ਮਾਲਕ।
ਅੱਜ ਸਮੇਂ ਮੌਸਮ ਨੇ ਵੀ ਥੋੜੀ ਜਿਹੀ ਚੇਂਜਿੰਗ ਜਿਹੜੀ ਕਰ ਦਿੱਤੀ ਹੈ। ਮੈਚ ਦੇ ਵੀ ਦੇਖਦੇ ਵੀ ਥੋੜੀ ਚੇਂਜਿੰਗ ਆਈ ਹੈ ਕਿ ਨਹੀਂ। ਉਹ ਦੇਖੋ, ਇਹਨੂੰ ਕੀ ਕਹਿੰਦੇ ਆ, ਫਲਾਈਂਗ ਕੈਂਚੀ ਵੱਜ ਗਈ ਮੇਰੇ ਵੀਰੇ। ਲਓ ਖਡੂਰ ਸਾਹਿਬ ਦੀ ਸੱਤੂ ਸਿੰਘ।
ਇਹ ਵੀ ਸੱਤੂ
ਚਿੱਤ ਨਹੀਂ ਉਹ ਬੰਦੇ ਨੂੰ ਡਲਾਉਣਾ ਚਾਹੀਦਾ, ਮਿਥਿਆ ਮਕਾਨ ਸਦਾ ਪਾਉਣਾ ਚਾਹੀਦਾ। ਲੱਖ ਰੱਖੇ ਸਿੱਧਵਾਂ ਬੁਲੰਦ ਹੌਸਲੇ, ਹੌਲੀ ਹੌਲੀ ਲਿਆਉਂਦੇ ਨੇ ਉਹ ਰੰਗ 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 ਹੌਸਲੇ। ਓ ਆਓ ਦੇਖਿਓ ਵੀ ਇਸ ਸਮੇਂ ਤਾੜੀ ਉਹ ਖੁੱਲ ਕੇ ਮਾਰ ਦਿਓ। ਵਾਹ ਵਾਹ ਵਾਹ, ਏ ਪੁਆਇੰਟ ਪੁਆਇੰਟ ਜਿਹੜਾ ਇਸ ਸਮੇਂ
ਮੱਖਣ ਪੰਡਾਲ ਪਾਲੇ ਦੇ ਹੱਕ ਦੇ ਵਿੱਚ ਫੈਸਲਾ। ਬਰੀ ਗੁੱਡੀ ਚਾੜਦੇ ਆ ਟਾਕੀ ਲਾਉਂਦੇ ਵਿੱਚ ਸਮਾਨ, ਇਹ ਤਨ ਮਨ ਦੇ ਨਾਲ ਜੂਝਦੇ ਬਾਰਡਰ ਹੋਏ ਜਾਂ ਖੇਡ ਮੈਦਾਨ, ਇਹਨਾਂ ਦੇ ਕੰਧਿਆਂ ਤੇ ਝੂਲਦੀ ਹੈ ਦੇਸ਼ ਕੌਮ ਦੀ ਸ਼ਾਨ। ਤਾਈਓ ਰੱਬ ਵਰਗਾ ਹੈ ਦੋਸਤੋ ਸਾਨੂੰ ਬਿਨਗਣਾ ਤੇ ਮਾਣ। ਤੇ ਆ ਲੱਕ ਨੂੰ ਲਪੇਟਾ, ਬੱਲੇ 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 ਬੱਲੇ, ਆ ਕਬੱਡੀ ਕਬੱਡੀ ਹੋਈ ਪਈ ਹੰਦੇ ਦੂਰ। ਮਿੱਠੂ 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 ਮਿੱਠੂ, ਇਹਦਾ ਧੀਰਪੁਰ ਪਿੰਡ ਹੈ ਦਿਆਲਪੁਰ ਦੇ ਲਾਗੇ। ਇਹ ਅਰੁਣਪਾਲ ਸਿੰਘ ਨਾਮ ਹੈ। ਜਦੋਂ ਗਾਲਿਬ ਵਾਲਾ ਕਮੈਂਟਰੀ ਕਰਦਾ ਫਿਰ ਬੋਲਦਾ ਵੀ ਅਰੁਣਪਾਲ।
ਅਰਨਪਾਲ ਕੱਟੇ ਗਏ ਹੋਣਗੇ, ਚਰਚਾ ਛਿੜ ਗਈ ਹੋਵੇਗੀ ਵੀ ਪਾਲੇ ਤੇ ਜਿਹੜਾ ਅਰਨਪਾਲ ਮਿੱਠੂ ਦਾ ਜਫਾ, ਇਹ ਟਰਨਿੰਗ ਪੁਆਇੰਟ ਜੇਮ ਨਿਹਾਜ਼ ਦੀ ਟਰਨਿੰਗ ਪੁਆਇੰਟ ਹੋਵੇਗਾ।
ਤਿੰਨ ਜੱਫਾ ਲੱਗ ਗਿਆ। ਹਾਂਜੀ ਗਾਲਿਬ ਜੀ ਗਾਲਿਬ ਜੁੜਦਾ ਹੋਇਆ ਕੋਟਲੇ ਪਹਾੜੀ ਵਾਲਾ ਰਾਜੂ,
ਉਧਰ ਉਧਰ ਬਹੁਤ ਬਹੁਤ ਧੰਨਵਾਦ ਹੈ ਜਸਵਿੰਦਰ ਸ਼ੋਕਰ ਜੀ, ਬਲਵੀਰ ਰਾਏ, ਗੁਰਮੁਖ ਸਿੰਘ ਜੀ ਅਟਵਾਲ ਹੋਣਾ ਦਾ, ਸੁੱਖੀ ਚੰਦੀ ਜੀ, ਜੀ ਆਰ ਸ਼ੋਕਰ ਹੋਣਾ ਦਾ, ਉਹਨਾਂ ਦਾ। ਲਓ ਉਹ ਮਨੀ ਮੱਲੀਆਂ ਵਾਲਾ ਰਾਜੂ ਨੂੰ ਫੜ ਗਿਆ ਕਿ ਨਹੀਂ? ਉਹ ਜਫਾ ਲੱਗੂ ਕਿ ਨਹੀਂ? ਉਹ ਜਫਾ ਜਫਾ, ਕਬੱਡੀ ਕਬੱਡੀ, ਤਾੜੀ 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 ਤਾੜੀ। ਏ ਕਹਿੰਦੇ ਬਿਨਾਂ ਢੋਲ ਤੋਂ ਭੰਗੜੇ ਦੁਨੀਆ।
ਜਿਹੜਾ ਜਿਹੜਾ ਲਓ ਇਧਰੇ ਪਾਸੇ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਬਾਗੀ ਫਿਰ ਵੱਧਦਾ ਹੋਇਆ ਕਬੱਡੀ ਖਿਡਾਰੀ। ਹਾਂ ਮੇਰੀ ਸਾਹ ਹੁਣ ਵੇਖਦਾ ਮੈਂ ਕਮਾਲ ਹੋਈ ਵੀ ਫੜਿਆ ਗੁੱਟ ਵੱਜ ਗਈ ਕੈਂਚੀ। ਸੱਤੂ ਵੀ ਆਈ ਤੇ ਆਇਆ ਹੋਇਆ, ਸੱਤੂ ਵੀ ਆਈ ਤੇ ਆਇਆ ਹੋਇਆ ਮੈਦਾਨ ਦੇ ਵਿੱਚ। ਆਓ ਅਜ਼ਾਦ ਪੰਜਾਬ ਕੇਸਰੀ ਬੀ ਟੀਮ ਮਿੱਠੇਪੁਰੀਏ ਵਰਗੇ ਮੰਨੇ ਪਰਮੰਨੇ ਕਬੱਡੀ ਦੇ ਖਿਡਾਰੀ। ਲਓ ਮਿੱਠੂ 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 ਕਰਦਾ ਕੋਸ਼ਿਸ਼ ਟੱਕਣ ਦੀ, ਅੰਬੇ ਦੀ ਰੇਡ ਪਈ ਹੋਈ, ਕਮਾਲ ਜਲਦੀ ਹੋਈ ਦੋ ਖਿਡਾਰੀਆਂ ਦੇ ਦਰਮਿਆਨ ਤੇ ਅੰਬਾ ਸੁਰ ਸਿੰਘ ਹੀ ਹੈ ਮਿੱਠੂ ਦੇ ਵਾਸਤੇ।
ਕਬੱਡੀਆਂ ਪੰਦਰਾਂ।
ਸਤਾਰਾਂ ਕਬੱਡੀਆਂ ਪਾ ਕੇ ਪੰਦਰਾਂ ਨੰਬਰ ਲਏ। ਅੰਬਾ ਸੁਰ ਸਿੰਘ ਵਾਲਾ ਬੈਸਟ ਰੇਡਰ ਰਿਹਾ ਅੱਜ ਦੇ ਇਸ ਕਬੱਡੀ ਕੱਪ ਦਾ। ਤਾੜੀਆਂ ਮਾਰ ਦਿਓ ਜ਼ੋਰਦਾਰ।
ਗਿਆਰਾਂ ਟੱਚ, ਪੰਜ ਜੱਫੇ, ਸੱਤੂ।
ਗਿਆਰਾਂ ਟੱਚ ਤੇ ਪੰਜ ਜੱਫੇ, ਸੱਤੂ ਖਡੂਰ ਸਾਹਿਬ ਵਾਲਾ ਬੈਸਟ ਜਾਫੀ ਰਿਹਾ ਅੱਜ ਦੇ ਇਸ ਕਬੱਡੀ ਕੱਪ ਦਾ। ਬਹੁਤ ਬਹੁਤ ਮੁਬਾਰਕਬਾਦ ਇਹਨਾਂ ਕਬੱਡੀ ਖਿਡਾਰੀਆਂ ਨੂੰ। ਜਸਵੰਤ ਸਿੰਘ ਜੀ ਖੜਕ, ਹਰਦੀਪ ਸਿਆੜ ਉਹਨਾਂ ਦੀ ਕਲਮ ਹੈ, ਜਿਨ੍ਹਾਂ ਨੇ।